ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ, ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਇੱਕ ਸਬਜ਼ੀ। ਇਹ ਸਬਜ਼ੀ ਕਿੰਨੇ ਕਿੰਨੇ ਬਣਾਈ ਆ ਤੇ ਕਿਹਨੂੰ ਕਿਹਨੂੰ ਇਹਦਾ ਪਤਾ ਵਾ, ਕਮੈਂਟ ਕਰਕੇ ਮੈਨੂੰ ਦੱਸਿਓ। ਆਪਾਂ ਪਹਿਲੀ ਵਾਰ ਬਣਾਉਣ ਲੱਗੇ ਆ ਤੇ ਇਹ ਬਹੁਤ ਫਾਇਦੇਮੰਦ ਹੁੰਦੀ ਆ ਸਬਜ਼ੀ। ਇਹ ਦੋ ਰਕਮ ਦੀ ਆ, ਇਹਨੂੰ ਕਰੇਲੇ ਵੀ ਬੋਲਿਆ ਜਾਂਦਾ ਵਾ ਤੇ ਪਰ ਇੱਕ ਕੌੜ ਕਰੇਲੇ ਹੁੰਦੇ ਆ, ਕੌੜ ਕਰੇਲੇ ਨਹੀਂ, ਇਹ ਮਿੱਠੇ ਕਰੇਲੇ ਆ। ਇੱਕ ਆਹ ਵੇਖੋ, ਇਹ ਇਹ ਥੋੜਾ ਜਿਹਾ ਵੱਖਰੀ ਕਿਸਮ ਹੈ। ਆਪਾਂ ਨੂੰ ਵਾਂਢਿਓ ਦੇ ਕੇ ਗਏ ਆਪਣੀ ਬੇਟੀ, ਬਹੁਤ ਦੂਰੋਂ ਆਏ ਰੋਪੜੋਂ, ਤੇ ਇਹ ਆਪਾਂ ਇੱਥੋਂ ਆਪਣੇ ਵਾੜੇ 'ਚ ਹੀ ਲਾਏ ਸੀ, ਵੱਲ ਉੱਗੀ ਉੱਥੋਂ ਤੋੜੇ ਆ। ਤੇ ਇਹ ਬਹੁਤ ਫਾਇਦੇਮੰਦ ਹੁੰਦੀਆਂ। ਜਿਹੜੀਆਂ ਜਿੰਨੀਆਂ ਵੀ ਧਰਤੀ ਤੇ ਸਬਜ਼ੀਆਂ ਕੁਦਰਤ ਵੱਲੋਂ ਬੂਟੀਆਂ ਉੱਗੀਆਂ ਵਾ, ਉਹ ਖਾਣ ਯੋਗ ਹੁੰਦੀਆਂ, ਪਰ ਆਪਾਂ ਨੂੰ ਉਹਨਾਂ ਦਾ ਫਾਇਦਿਆਂ ਦਾ ਪਤਾ ਨਹੀਂ ਹੁੰਦਾ। ਆਪਾਂ ਨੂੰ ਐਵੇਂ ਸਮਝ ਕੇ ਤੇ ਨਹੀਂ ਆਪਾਂ ਖਾਂਦੇ, ਪਰ ਇਹ ਕੁਦਰਤ ਨੇ ਬਣਾਈਆਂ ਆਪਣੇ ਖਾਣ ਵਾਸਤੇ ਹੀ ਆ। ਜਿਸ ਤਰ੍ਹਾਂ ਇਹ ਵ੍ਰਿਕਸ਼ ਆ ਸਾਰੇ, ਗੁਰਬਾਣੀ ਵਿੱਚ ਵੀ ਆਉਂਦਾ ਬੋਹੜ ਦਾ ਜ਼ਿਕਰ, ਪਿੱਪਲ ਦਾ ਤੇ ਨਿੰਮ ਦਾ। ਇਹ ਆਪਾਂ ਨੂੰ ਇਹਨਾਂ ਦੀ ਜਾਣਕਾਰੀ ਹੈ ਨੀ ਗੀ, ਪਰ ਇਹ ਬਹੁਤ ਫਾਇਦੇਮੰਦ ਆ ਰੁੱਖ ਸਾਰੇ ਹੀ। ਸਾਰੀ ਸ੍ਰਿਸ਼ਟੀ ਦੇ ਜਿਹੜੀ ਜੋ ਵੀ ਉੱਗਿਆ ਵਾ, ਉਹ ਆਪਣੇ ਖਾਣ ਵਾਸਤੇ, ਆਪਣੀ ਸਿਹਤ ਵਾਸਤੇ ਹੀ ਆ, ਪਰ ਆਪਾਂ ਉਹਨਾਂ ਨੂੰ ਜ਼ਿਆਦਾ ਨਹੀਂ ਖਾਂਦੇ। ਜਿਹੜੀ ਆਪਾਂ ਨੂੰ ਸਬਜ਼ੀ ਮੁੱਲ ਲੈ ਕੇ ਖਾਂਦੇ ਆ, ਉਹਦਾ ਆਪਾਂ ਨੂੰ ਜ਼ਿਆਦਾ ਜਾਣਕਾਰੀ ਆ, ਆਪਾਂ ਉਹ ਜ਼ਰੂਰ ਆਪਾਂ ਨੂੰ ਲਾਈਕ ਕਰਦੇ ਆ। ਤੇ ਪਰ ਇਹ ਬਹੁਤ ਵਧੀਆ ਚੀਜ਼ ਹੈ। ਇਹਨੂੰ ਉਸ ਤਰ੍ਹਾਂ ਕੁੰਦਰੂ ਬੋਲਦੇ ਆ ਤੇ ਇਹਨੂੰ ਪਰਮਲ ਬੋਲਦੇ ਆ, ਕੋਈ ਇਹਨਾਂ ਨੂੰ ਕਰੇਲੇ ਬੋਲਦਾ। ਤੇ ਆਜੋ ਆਪਾਂ ਇਹਨਾਂ ਦੀ ਅੱਜ ਬਣਾਉਣੇ ਸਬਜ਼ੀ। ਸਬਜ਼ੀ ਬਣਾਵਾਂਗੇ ਆਪਾਂ ਭਰ ਕੇ, ਤੇ ਇਹਦੇ ਵਿੱਚ ਆਪਾਂ ਹੋਰ ਕੀ ਕੀ ਪਾ ਰਹੇ ਹਾਂ। ਆਪਾਂ ਗੰਢੇ ਲਏ ਆ, ਕੁਛ ਕੱਟ ਕੇ ਪਾਵਾਂਗੇ, ਕੁਛ ਭਰ ਕੇ। ਇੱਕ ਟਮਾਟਰ ਲਿਆ ਤੇ ਇੱਕ ਇੰਚ ਆਪਾਂ ਅਦਰਕ ਲਿਆ, ਇਹ ਲਸਣ ਦਾ ਇੱਕ ਗੰਢਾ ਤੇ ਮਿਰਚਾਂ ਲਈਆਂ ਦੋ ਤਿੰਨ, ਇਹਨੂੰ ਆਪਾਂ ਛਿੱਲ ਲੈਂਦੇ ਆ। ਆਹ ਲਓ ਜੀ, ਆਪਾਂ ਕਰੇਲੇ ਚੰਗੀ ਤਰ੍ਹਾਂ ਕੁੰਦਰੂ ਸਾਫ਼ ਕਰ ਲਿਆ, ਕੱਟ ਕੇ ਮਾਰ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਅੰਦਰੋਂ ਆਪਾਂ ਸਾਫ਼ ਕਰ ਲਿਆ, ਧੋ ਧਾ ਕੇ ਤੇ ਐਂ ਕੱਟ ਮਾਰ ਲਏ। ਤੇ ਇੱਧਰ ਗੰਢਿਆਂ 'ਚ ਵੀ ਆਪਾਂ ਕੱਟ ਮਾਰ ਲਏ ਜਿਹੜੇ ਭਰ ਕੇ ਪਾਉਣੇ, ਤੇ ਇੱਧਰ ਆਪਾਂ ਜਿਹੜੇ ਕੱਟ ਕੇ ਪਾਉਣੇ ਉਹ ਬਰੀਕ ਕੱਟ ਲਏ ਆ। ਤੇ ਆ ਜਿਹੜਾ ਅਦਰਕ, ਟਮਾਟਰ, ਲਸਣ, ਅਦਰਕ, ਇਹਨਾਂ ਦੀ ਪੇਸਟ ਆਪਾਂ ਬਣਾ ਲੈਂਦੇ। ਤੇ ਹਰੀਆਂ ਮਿਰਚਾਂ ਤੇ ਲਸਣ ਦਾ ਆਪਾਂ ਪੇਸਟ ਬਣਾ ਲੈਂਦੇ, ਨਾਲ ਹੀ ਅਦਰਕ ਪਾ ਲਾਂਗੇ। ਇੰਨਾ ਕੁ ਆਪਾਂ ਕੱਟ ਕੇ ਪਾ ਲੈਂਦੇ, ਇੰਨਾ ਕੁ ਆਪਾਂ ਅਨਾਰਦਾਨਾ ਪਾ ਲਾਂਗੇ ਖੱਟੇ ਤੇ ਕਰਾਰੇ ਵਾਸਤੇ। ਇੰਨਾ ਕੁ ਆਪਾਂ ਜੀਰਾ ਪਾ ਲੈਂਦੇ। ਇਹਨੂੰ ਚੰਗੀ ਤਰ੍ਹਾਂ ਆਪਾਂ ਕੁੱਟ ਲਾਂਗੇ।
ਹੁਣ ਸਬਜ਼ੀ ਨੂੰ ਤੜਕਾ ਲਾਉਣ ਵਾਸਤੇ ਆਪਾਂ ਗੈਸ ਔਨ ਕਰ ਲਿਆ ਤੇ ਕੜਾਈ ਰੱਖ ਲਾਂਗੇ ਉੱਪਰ। ਇਹਦੇ ਵਿੱਚ ਪਾ ਲਾਂਗੇ ਆਪਾਂ ਤੇਲ ਸਰੋਂ ਦਾ। ਪਹਿਲਾਂ ਆਪਾਂ ਮਸਾਲਾ ਭੁੰਨਾਂਗੇ, ਫਿਰ ਆਪਾਂ ਮਸਾਲਾ ਭੁੰਨ ਕੇ ਫਿਰ ਭਰਾਂਗੇ ਆਪਾਂ ਕਰੇਲੇ। ਤੇਲ ਆਪਣਾ ਗਰਮ ਹੋ ਗਿਆ ਤੇ ਆਪਾਂ ਅਦਰਕ, ਲਸਣ, ਹਰੀ ਮਿਰਚ ਦੀ ਪੇਸਟ ਪਾ ਲਾਂਗੇ ਵਿੱਚ ਹੀ। ਆਪਾਂ ਇਹਦੇ ਜੀਰਾ ਕੁੱਟਿਆ ਤੇ ਨਾਲ ਹੀ ਨਾਰਦਾਨਾ, ਤੇ ਇਹਨੂੰ ਥੋੜਾ ਜਿਹਾ ਆਪਾਂ ਭੁੰਨ ਲੈਂਦੇ ਆ। ਅਦਰਕ ਲਸਣ ਆਪਣਾ ਭੁੱਜ ਗਿਆ ਥੋੜਾ ਜਿਹਾ, ਵੇਖੋ। ਇਹਦੇ ਵਿੱਚ ਪਾ ਲਾਂਗੇ ਆਪਾਂ ਗੰਢੇ। ਗੰਢੇ ਆਪਾਂ ਭੁੰਨ ਲਾਂਗੇ, ਨਾਲ ਹੀ ਆਪਾਂ ਪਾ ਲੈਨੇ ਟਮਾਟਰ। ਗੰਢੇ ਆਪਣੇ ਭੁੱਜ ਗਏ, ਟਮਾਟਰ ਵੀ ਆਪਾਂ ਪਾਤਾ ਤੇ ਹੁਣ ਥੋੜੀ ਜਿਹੀ ਆਪਾਂ ਹਲਦੀ ਪਾ ਦਾਂਗੇ। ਨਾਲ ਹੀ ਸਵਾਦ ਅਨੁਸਾਰ ਇੱਕ ਚਮਚਾ ਲੂਣ ਪਾ ਲਾਂਗੇ। ਇੰਨਾ ਕੁ ਆਪਾਂ ਗਰਮ ਮਸਾਲਾ ਪਾ ਲੈਣਾ। ਆਪਣਾ ਭੁੱਜ ਗਿਆ, ਇਹ ਹੁਣ ਆਪਾਂ ਭਰਦੇ ਆਂ ਕਰੇਲਿਆਂ ਦੇ ਕੁੰਦਰੂਆਂ ਦੇ ਵਿੱਚ। ਇਸ ਤਰੀਕੇ ਨਾਲ ਆਪਾਂ ਸਾਰਾ ਮਸਾਲਾ ਇਹਨਾਂ ਦੇ ਵਿੱਚ ਭਰ ਲਾਂਗੇ। ਇਸੇ ਤਰੀਕੇ ਨਾਲ ਆਪਾਂ ਸਾਰੇ ਕਰੇਲੇ ਭਰ ਲਾਂਗੇ। ਕੁੰਦਰੂ ਸਾਰੇ ਆਪਾਂ ਭਰ ਲਏ ਮਸਾਲੇ ਨਾਲ ਤੇ ਇੱਧਰ ਆਪਾਂ ਗੰਢੇ ਵੀ ਲੂਣ ਮਿਰਚਾਂ ਨਾਲ ਭਰ ਲਏ। ਤੇ ਹੁਣ ਆਪਾਂ ਪੈਨ ਰੱਖ ਲਿਆ, ਪੈਨ ਆਪਾਂ ਮਸਾਲੇ ਵਾਲਾ ਹੀ ਰੱਖ ਲਿਆ ਕੜਾਈ। ਇਹਦੇ ਵਿੱਚ ਪਾਵਾਂਗੇ ਆਪਾਂ ਤੇਲ, ਇਦਾਂ ਹੀ ਤੜਕਾ ਲਾ ਦਾਂਗੇ। ਇਹਦੇ ਵਿੱਚ ਲੂਣ ਮਿਰਚ ਬਹੁਤ ਲੱਗਿਆ ਵਾ। ਤੇਲ ਆਪਣਾ ਸੜ ਗਿਆ ਤੇ ਆਪਾਂ ਪਾ ਦਾਂਗੇ ਵਿੱਚ ਕੁੰਦਰੂ। ਕੁੰਦਰੂਆਂ ਦੀ ਆਪਾਂ ਅੱਜ ਸਬਜ਼ੀ ਬਣਾਵਾਂਗੇ ਮਸਾਲੇਦਾਰ ਕਰਾਰੀ ਕਰਾਰੀ।
ਚੱਲ ਚੱਲ ਲਾ ਇਹਨੂੰ।
ਇਹਨਾਂ ਨੂੰ ਭਾਵੇਂ ਏਦਾਂ ਤੁਸੀਂ ਲਾ ਲਓ, ਇਹਨਾਂ ਦਾ ਹੁਣ ਮਸਾਲਾ ਨਹੀਂ ਵਿੱਚੋਂ ਨਿਕਲੂਗਾ। ਤੇ ਨਾਲ ਹੀ ਆਪਾਂ ਗੰਢੇ ਪਾ ਦਾਂਗੇ, ਇਹ ਵੀ ਨਾਲ ਹੀ ਸਬਜ਼ੀ ਦੇ ਬਣ ਜਾਣਗੇ। ਆਪਣੇ ਬੱਚੇ ਜ਼ਿਆਦਾ ਗੰਢਿਆਂ ਨੂੰ ਲਾਈਕ ਕਰਦੇ, ਆਪਾਂ ਇਸ ਕਰਕੇ ਹਰ ਸਬਜ਼ੀ ਦੇ ਵਿੱਚ ਗੰਢੇ ਭਰ ਕੇ ਪਾ ਦਿੰਦੇ ਹੁੰਦੇ ਆ। ਤੇ ਲਓ ਜੀ, ਕੁੰਦਰੂ ਤੇ ਕਰੇਲਿਆਂ ਦੀ ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਨਾਲ ਹੀ ਆਪਾਂ ਗੰਢੇ ਵਿੱਚ ਪਾਏ ਆ। ਕਿੰਨੇ ਕਿੰਨੇ ਬਣਾ ਕੇ ਸਬਜ਼ੀ ਖਾਧੀ ਪਹਿਲਾਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਕੌਣ ਕੌਣ ਇਹ ਲਾਈਕ ਕਰਦਾ ਵਾ। ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆ ਇੱਕ ਨਵੀਂ ਰੈਸਪੀ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।